news ਇਕਾਨਵੇਂ ਪੰਜਾਬ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਸ਼ਨੀਵਾਰ ਦੇ ਦਿਨ ਢੰਡਾਰੀ ਰੋਡ accident ਵਿੱਚ ਹੋਏ ਇੱਕ ਵਿਅਕਤੀ ਦੀ ਮੌਤ ਨੂੰ ਲੈ ਕੇ ਜਨਤਾ ਵਿੱਚ ਗੁੱਸੇ ਦੀ ਲਹਿਰ ਵੱਧ ਰਹੀ ਹੈ ਅਤੇ ਪ੍ਰਸ਼ਾਸਨ ਦੇ ਅੱਗੇ ਮੰਗ ਰੱਖੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਡਰਾਈਵਰ ਅਤੇ ਮਾਲਿਕ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਕਾਰਵਾਈ ਕੀਤੀ ਜਾਵੇ। ਆਓ ਦੇਖਦੇ ਹਾਂ ਯਸ਼ਪਾਲ ਦੀ ਖਾਸ ਰਿਪੋਰਟ।
आवाज दो, हम एक है। पंजाब सरकार हाय हाय, पंजाब सरकार, पंजाब सरकार, पंजाब सरकार, पंजाब सरकार, आवाज दो। भारत माता की हाय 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 हाय।
ਸੋਚਣ ਵਾਲੀ ਆ, ਕੱਲ ਤੱਕ ਜਿਹੜੇ ਬੰਦੇ ਕਹਿੰਦੇ ਸੀਗੇ ਕਿ ਡਰਾਈਵਰ ਆਪਣਾ ਤਰਨ ਤਾਰਨ ਬੈਠਾ, ਮਾਲਕ ਭੱਜਿਆ ਹੋਇਆ, ਆਪਾਂ ਜਦੋਂ ਹੀ ਇੱਥੇ ਖੜੇ ਆ ਉਦੋਂ ਹੀ ਡਰਾਈਵਰ ਵੀ ਥਾਣੇ ਹੈਗਾ ਤੇ ਮਾਲਕ ਵੀ ਥਾਣੇ ਆ। ਇਹਦਾ ਮਤਲਬ ਕੀ ਆ ਕਿ ਬੰਦਾ ਜਦ ਤੱਕ ਜਿਹੜਾ ਆਮ ਬੰਦਾ ਹੈਗਾ ਉਹਦੀ ਕੋਈ ਸੁਣਵਾਈ ਨਹੀਂ ਹੋਣੀ।
ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ।
ਜੇ ਹੋਣੀ ਚਾਹੀਦੀ ਤੇ ਕਿੱਦਾਂ ਹੋਊਗੀ? ਹੁਣ ਅੱਜ ਬੰਦੇ ਸਾਰੇ ਦਿਹਾੜੀ ਖਰਾਬ ਕਰਕੇ ਆਪਦੀ ਇੱਕ ਬੰਦੇ ਕਰਕੇ ਖੜੇ ਆ, ਠੀਕ ਆ, ਇਹਨਾਂ ਦੀ ਦਿਹਾੜੀ ਕੌਣ ਦਊਗਾ? ਸੋਚਣ ਵਾਲੀ ਗੱਲ ਹੈ। ਜ਼ਰੂਰੀ ਨਹੀਂ ਹਰੇਕ ਚੀਜ਼ ਦਾ ਹੱਲ ਏਦਾਂ ਹੋਵੇ, ਹਰੇਕ ਚੀਜ਼ ਦਾ ਹੱਲ ਏਦਾਂ ਹੋਣਾ ਚਾਹੀਦਾ ਕਿ ਜਦ ਪਤਾ ਜਿਹੜੀ ਚੀਜ਼ ਗਲਤ ਹੈਗੀ ਆ, ਉਹ ਚੀਜ਼ ਨੂੰ ਉਹਨਾਂ ਨੂੰ ਇਸ ਪਰ ਪ੍ਰਾਇੋਰਟੀ ਪਹਿਲਾਂ ਹੀ ਕਰ ਲੈਣੀ ਚਾਹੀਦੀ ਆ। ਉਹਨਾਂ ਨੂੰ ਨਹੀਂ ਪਤਾ ਕਿ ਬੰਦੇ ਦੀ ਡੈਥ ਹੋ ਗਈ ਆ।
ਪ੍ਰਸ਼ਾਸਨ ਦੇ ਅੱਗੇ ਇਹ ਮੰਗ ਤੁਸੀਂ ਰੱਖੀ ਹੈ?
ਪ੍ਰਸ਼ਾਸਨ ਦੇ ਅੱਗੇ ਰੱਖਣ ਵਾਲੀ ਕੀ ਗੱਲ ਆ? ਉਹਨਾਂ ਦੇ ਆਪ ਦੀ ਦਿਮਾਗ ਹੈਗਾ ਉਹਨਾਂ ਕੋਲ, ਉਹਨਾਂ ਦੀ ਡਿਊਟੀ, ਉਹਨਾਂ ਦਾ ਰੋਜ਼ ਦਾ ਕੰਮ ਆ। ਉਹਨਾਂ ਨੂੰ ਨਹੀਂ ਪਤਾ ਵਾ ਕਿ ਡਰਾਈਵਰ ਨੂੰ ਕਿੰਨੇ ਚਿਰ ਦੇ ਵਿੱਚ ਫੜਨਾ ਹੁੰਦਾ। ਪੰਜਾਬ
ਦੱਸੋ।
ਸਰ, ਅੱਜ ਦੇ ਇਸ ਧਰਨੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਚ- ਅੱਜ ਤੋਂ ਚਾਰ ਦਿਨ ਪਹਿਲਾਂ ਕੋਈ accident ਹੋਇਆ ਸੀ। ਡਰਾਈਵਰ ਵੀ ਰਾਉਂਡ ਅਪ ਕਰ ਲਿਆ, ਲੈਣ ਉੱਥੇ ਗਏ ਆ ਪਾਲਟੀਆਂ, ਟਰੱਕ ਵੀ ਇਹਨਾਂ ਦਾ ਕਬਜ਼ੇ 'ਚ ਆ। ਬਾਕੀ ਇਹ ਅਜੇ ਧਰਨੇ ਤੇ ਜਾਰੀ ਇਹਨਾਂ ਦਾ।